ਮੈਂ ਸਕੂਲ ਦੀ ਮੈਂ ਚੇਅਰਮੈਨ ਹੈਗਾ ਸੀ ਤੇ ਘੱਟ ਤੋਂ ਘੱਟ ਤੀਹ ਤੋਂ ਪੈਂਤੀ ਲੱਖ ਰੁਪਈਆ ਮੈਂ ਡਿਵੈਲਪਮੈਂਟ ਕਰਵਾਈ ਸੀ। ਮੇਰੇ ਸਕੂਲ ਦਾ ਇੱਕ ਨਾਂ ਰੋਸ਼ਨ ਹੋ ਗਿਆ ਸੀ ਦਵਿੰਦਰ ਸਿੰਘ ਘੁਬਾਏ ਦੇ। ਤੇ ਜਿਹੜੇ ਹੈਗੇ ਸੀ ਰਾਸ਼ਨ ਕਾਰਡ, ਇਹ ਨਹੀਂ ਹੈਗਾ ਵੀ ਉਹ ਪਾ- ਫਲਾਣੀ ਪਾਰਟੀ ਦਾ ਉਹ ਹੈਗਾ, ਸਿਰਫ ਪਾਰਟੀ ਨਾਤੇ ਤੋਂ ਛੱਡ ਕੇ ਵੀ ਪਾਰਟੀ ਪੱਖ ਤੋਂ ਕੁਝ ਵੀ ਨਹੀਂ ਉਹਨੂੰ ਕਹਿਣਾ, ਉਹਦੇ ਸਟਿੱਕਰ ਮਿਲਦੇ ਸੀ, ਉਹਨਾਂ ਦੇ ਰਾਸ਼ਨ ਕਾਰਡ ਘਰੇ ਜਾ ਕੇ, ਕਿਉਂਕਿ ਜਿਹੜੇ ਗਰੀਬ ਦਾ ਕੋਈ ਕੰਮ ਹੁੰਦਾ ਨਾ, ਬਦਦੁਆ ਨਹੀਂ ਤਾਂ ਸੀਸਾਂ ਤੋਂ ਦਿੰਦਾ ਹੈਗਾ, ਸੀਸਾਂ ਦਿੰਦਾ ਤੇ ਸੀਸਾਂ ਨਾਲ ਹੀ ਸਾਰਾ ਆਪਣਾ ਇਹ ਸੰਸਾਰ ਚੱਲਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨੌਜਵਾਨ ਵੀਰ, ਬਜ਼ੁਰਗ ਔਰ ਸਾਡੇ ਨਾਲ ਆਏ ਸਾਡੇ ਕੈਂਡੀਡੇਟ ਸਾਹਿਬਾਨ, ਸਾਡੇ ਬਲਵੰਤ ਸਿੰਘ ਜੀ ਜੋ ਕਿ ਬਲਾਕ ਸੰਮਤੀ ਦੇ ਇਸ ਜ਼ੋਨ ਦੇ ਕੈਂਡੀਡੇਟ ਨੇ, ਸਾਡੇ ਬੀਬੀ ਰਾਮੋ ਬਾਈ ਜਿਹੜੇ ਕਿ ਪਤਨੀ ਮੁਖਤਿਆਰ ਸਿੰਘ ਆਰੇ ਵਾਲੇ ਲਾਧੂਕਾ ਮੰਡੀ ਤੋਂ, ਉਹ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਨੇ, ਸਾਡੇ ਬਲਾਕ ਦੇ ਪ੍ਰਧਾਨ ਮਦਨ ਲਾਲ ਵਡੇਰਾ ਜੀ, ਸੰਨੀ ਜੀ, ਸਾਡੇ ਹਰਜੀਤ ਸਿੰਘ ਸਰਪੰਚ ਸਾਹਿਬ ਲੱਖੇ ਕੇ ਤੋਂ, ਸਾਰੇ ਸਤਿਕਾਰਯੋਗ, ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਬੈਠੇ ਹਾਂ, ਜੇ ਨਾਂ ਲਊਂਗਾ ਬੜਾ ਸਮਾਂ ਲੱਗ ਜਾਣਾ। ਸੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਆ ਗਏ ਹੈ ਔਰ ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ, ਸੋ ਅਸੀਂ ਤਾਂ ਬੇਨਤੀ ਲੈ ਕੇ ਆਏ ਹਾਂ ਕਿ ਆਪਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਇਹ ਬਹੁਤ ਹੀ ਅਹਿਮ ਇਲੈਕਸ਼ਨ ਹੁੰਦੇ ਆ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ, ਚਾਹੇ ਸੰਮਤੀ ਦਾ ਇਲੈਕਸ਼ਨ ਹੈ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੈ। ਪਿਛਲੀ ਜਦੋਂ ਆਪਣੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਦੋਂ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਕਰੋੜਾਂ ਰੁਪਏ ਦੇ ਜਿਹੜੇ ਫੰਡ ਉਹ ਮਿਲੇ ਸਰਕਾਰ ਵੱਲੋਂ ਔਰ ਉਹ ਪਿੰਡਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਕੰਮ ਹੈ, ਬਹੁਤ ਅਹਿਮੀਅਤ ਇਲੈਕਸ਼ਨ ਰੱਖਦੇ ਨੇ। ਜੇ ਆਪਾਂ ਚੰਗੇ ਬੰਦੇ ਬਣਾਵਾਂਗੇ, ਚੰਗੇ ਮੈਂਬਰ ਬਣਾਵਾਂਗੇ, ਤਾਂ ਪਿੰਡਾਂ ਦਾ ਵਿਕਾਸ ਜਿਹੜਾ ਉਹ ਹੋਰ ਹੋਊਗਾ। ਵਿਕਾਸ ਦੇ ਨਾਲ ਨਾਲ ਜਿਹੜੀ ਕਾਂਗਰਸ ਪਾਰਟੀ ਦੀ ਮੈਂ ਸਮਝਦਾ ਕਿ ਇਹ ਮਜ਼ਬੂਤੀ ਪਿੰਡਾਂ ਪਿੰਡ ਲੈਵਲ ਤੇ, ਬਲਾਕ ਲੈਵਲ ਤੇ ਔਰ ਜ਼ਿਲ੍ਹੇ ਲੈਵਲ ਤੇ ਜਿਹੜੀ ਹੈ ਉਹ ਹੋਰ ਹੋਵੇਗੀ। ਸੋ ਆਪਾਂ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦਈਏ। ਝਾੜੂ ਵਾਲਿਆਂ ਨੂੰ ਆਪਾਂ ਤਕਰੀਬਨ ਚਾਰ ਸਾਲ ਹੋ ਚੱਲੇ ਹੈ, ਵੇਖ ਹੀ ਲਿਆ ਕਿ ਉਹਨਾਂ ਨੇ ਜੋ ਵਾਅਦੇ ਕੀਤੇ ਸੀ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਉਹ ਰਾਤ ਨੂੰ ਫੈਸਲਾ ਕਰਦੇ ਹੈ, ਸਵੇਰੇ ਵਾਪਸ ਲੈ ਲੈਂਦੇ। ਉਹਨਾਂ ਦੇ ਜਿਹੜੇ ਐਮਐਲਏ ਆ ਉਹ ਤੁਹਾਨੂੰ ਪਤਾ ਕਿ ਪੰਜ ਪੰਜ ਸੌ, ਦੋ ਦੋ ਸੌ ਰੁਪਈਆ ਵੀ ਉਹ ਲਈ ਜਾਂਦੇ, ਆਪਦੀਆਂ ਜੇਬਾਂ ਭਰੀ ਜਾਂਦੇ ਔਰ ਲੋਕਾਂ ਦੀ ਜੇਬਾਂ ਤੇ ਉਹ ਸਿੱਧਾ ਉਹ ਡਾਕਾ ਮਾਰਦੇ। ਪਹਿਲੀ ਵਾਰ ਹੋਇਆ ਕਿ ਐਡੇ ਮਾੜੇ ਹਾਲਾਤ ਹੋ ਗਏ ਕਿ ਲੋਕ ਜਿਹੜੇ ਇੱਥੋਂ ਦੇ ਐਮਐਲਏ ਆ ਉਹ ਲੋਕਾਂ ਦੀ ਜੇਬਾਂ 'ਚੋਂ ਪੈਸੇ ਕੱਢਣ ਲੱਗ ਪਏ, ਨਹੀਂ ਤਾਂ ਇੱਦਾਂ ਦਾ ਅੱਜ ਤੱਕ ਕਦੇ ਨਹੀਂ ਹੋਇਆ ਸੀ। ਔਰ ਇਹਨਾਂ ਬਾਰੇ ਤਾਂ ਜਿੰਨਾ ਬੋਲ ਲਈਏ ਉਨਾ ਹੀ ਮੈਂ ਸਮਝਦਾ ਕਿ ਉਹ ਥੋੜ੍ਹਾ ਕਿ ਜੋ ਇਹਨਾਂ ਦੇ ਕਾਰਨਾਮੇ ਹੈ। ਕੋਈ ਆਪਦੇ ਆਪ ਨੂੰ ਬੰਦਾ ਸੁਰੱਖਿਅਤ ਨਹੀਂ ਸਮਝਦਾ, ਦਿਨ ਦਿਹਾੜੇ ਗੋਲੀਆਂ ਮਾਰ ਕੇ ਚਲੇ ਜਾਂਦੇ ਆ, ਲੋਕਾਂ ਨੂੰ ਮਾਰ ਦਿੰਦੇ ਆ, ਕੋਈ ਵੀ ਆਪਦੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਔਰ ਦਫ਼ਤਰਾਂ 'ਚ ਚਲੇ ਜਾਓ, ਥਾਣਿਆਂ ਕਚਹਿਰੀਆਂ 'ਚ ਚਲੇ ਜਾਓ, ਪੈਸੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। ਲੋਕ ਇਹ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਖਤਮ ਕਰ ਦਿਆਂਗੇ, ਪਰ ਕਰਪਸ਼ਨ ਤਾਂ ਅਜੇ ਦੁੱਗਣੀ ਤਿੱਗਣੀ ਹੋ ਗਈ। ਸੋ ਹਾਲਾਤ ਬੜੇ ਮਾੜੇ ਆ, ਕਿਸੇ ਦੀ ਕਿਤੇ ਕੋਈ ਸੁਣਵਾਈ ਨਹੀਂ ਹੈਗੀ।
ਸੋ ਇਹ ਵੀ ਜੇ ਆਪਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਉਹ ਸਰਕਾਰ ਦੀ, ਮੈਂ ਸਮਝਦਾ, ਮੂੰਹ ਤੇ ਇੱਕ ਚਪੇੜ ਮਾਰਨ ਵਾਲੀ ਗੱਲ ਹੋਊਗੀ, ਸ਼ਾਇਦ ਕਿਤੇ ਜਾਗ ਜਾਣ, ਪਰ ਇਹਨਾਂ ਜਾਗਣਾ ਨਹੀਂ। ਸੋ ਆਪਾਂ ਤਗੜੇ ਹੋ ਕੇ ਬਸ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਆਪਣੇ ਜਿਹੜੇ ਵੀ ਕੈਂਡੀਡੇਟ ਨੇ, ਆਪਾਂ ਸਿਰਫ ਪੰਜਾ ਵੇਖਣਾ ਹੈ, ਪੰਜੇ ਵਾਲਾ ਜਿਹੜਾ ਮੋਹਰ, ਇਹ ਬੈਲਟ ਪੇਪਰ ਤੇ ਇਲੈਕਸ਼ਨ ਹੋਣਾ, ਆਪਾਂ ਜਿਹੜਾ ਪੰਜੇ ਤੇ ਮੋਹਰ ਲਾ ਕੇ ਆਪਣੇ ਕੈਂਡੀਡੇਟਾਂ ਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾਈਏ, ਤਾਂ ਕਿ ਜਿਹੜੀ ਆਉਣ ਵਾਲੀ ਸਤਾਈ ਦਾ ਇਲੈਕਸ਼ਨ ਹੈ ਉਹਦੀ ਨੀਂਹ ਜਿਹੜੀ ਹੈ ਉਹ ਬੜੇ ਮਜ਼ਬੂਤੀ ਦੇ ਨਾਲ ਉਹ ਰੱਖੀ ਜਾਏ। ਔਰ ਤੁਸੀਂ ਸਾਰਿਆਂ ਨੇ ਤਗੜੇ ਹੋ ਕੇ, ਤਿੰਨ ਚਾਰ ਦਿਨ ਰਹਿ ਗਏ ਹੈ, ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ। ਆਓ ਬੀਬੀ ਜੀ ਆਓ। ਇਹ ਸਾਡੇ ਕੈਂਡੀਡੇਟ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਬੀਬੀ ਰਾਮੋ ਬਾਈ ਜੀ। ਸੋ ਆਪਾਂ ਤਗੜੇ ਹੋ ਕੇ ਦਿਨ ਪਰ ਰਾਤ ਇੱਕ ਕਰਕੇ ਜਿਹੜਾ ਹੈ, ਇੱਕ ਇੱਕ ਵੋਟ ਪੰਜੇ ਤੇ ਪਾ ਕੇ ਆਪਾਂ ਦੋਨੋਂ ਕੈਂਡੀਡੇਟਾਂ ਨੂੰ ਜਿਤਾਈਏ। ਔਰ ਅਸੀਂ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ, ਸਾਡੀ ਸਾਰੀ ਟੀਮ ਹਾਜ਼ਰ ਹੈ, ਐਮਪੀ ਸਾਹਿਬ ਹਾਜ਼ਰ ਨੇ, ਮੇਰੀ ਵੀ ਜਿੱਥੇ ਲੋੜ ਹੈ ਤੁਸੀਂ ਜਦੋਂ ਮਰਜ਼ੀ ਆਵਾਜ਼ ਮਾਰ ਸਕਦੇ ਹੋ। ਸੋ ਅਸੀਂ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਖੜੇ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਨੇ ਆ ਵੀ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ ਤੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਜਿਹੜੇ ਵੀ ਪਿੰਡ 'ਚ ਮਰਜ਼ੀ ਹੈ, ਜਿਹੜੇ ਬਲਾਕ 'ਚ ਮਰਜ਼ੀ ਹੈ, ਜਿਹੜੀ ਕਾਂਗਰਸ ਪਾਰਟੀ ਦੇ ਨਾਲ ਜੁਆਇੰਡ ਹਨ, ਉਹ ਕਾਂਗਰਸ ਨੂੰ ਵੋਟ ਪਾਵਣ।
ਆਓ ਆਓ ਸਰਪੰਚ ਸਾਹਿਬ।
ਹੋਰ ਵੀ ਵੀਰ ਜਿਹੜੇ ਰੁੱਸੇ ਮਨੀਚੇ ਹੋਏ ਹਨ, ਉਹਨਾਂ ਨੂੰ ਵੀ ਅਸੀਂ ਮਨਾਵਾਂਗੇ ਤੇ ਵੋਟਾਂ ਕਾਂਗਰਸ ਪਾਰਟੀ ਨੂੰ ਪਾਵਾਂਗੇ। ਵੱਧ ਤੋਂ ਵੱਧ ਵੋਟ ਕਾਂਗਰਸ ਪਾਰਟੀ ਨੂੰ ਜਾਵੇਗੀ। ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੇਵੇਗੀ।
ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਜਿੱਥੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਚੌਦਾਂ ਦਸੰਬਰ ਨੂੰ, ਜਿਸ ਦੇ ਮੱਦੇਨਜ਼ਰ ਅੱਜ ਸਾਬਕਾ ਵਿਧਾਇਕ ਦਵਿੰਦਰ ਸਿੰਘ ਘੁਬਾਇਆ ਦੀ ਅਗਵਾਈ ਦੇ ਹੇਠ ਜੋ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਪਿੰਡਾਂ ਦੇ ਵਿੱਚ। ਉਹਨਾਂ ਦੇ ਨਾਲ ਕੈਂਡੀਡੇਟ ਬਲਵੰਤ ਸਿੰਘ ਜੋ ਬਲਾਕ ਸੰਮਤੀ ਦੇ ਉਮੀਦਵਾਰ ਨੇ ਔਰ ਰਾਮੋ ਬਾਈ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਕਾਂਗਰਸ ਵੱਲੋਂ ਜੋ ਕਿ ਉਮੀਦਵਾਰ ਨੇ। ਇੱਥੇ ਡੋਰ ਟੂ ਡੋਰ ਜੋ ਪਿੰਡਾਂ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਸਾਥੀਓ, ਸਾਰਾ ਕੁਛ ਅਹਿਮਦ ਸਾਹਿਬ ਨੇ ਤੇ ਹੋਰ ਕਈ ਲੀਡਰਾਂ ਨੇ ਦੱਸਿਆ ਹੋਣਾ, ਤਾਂ ਜਮਾਲ ਦੇ ਬੰਦੇ ਥੋੜੇ ਜਿਹੇ ਘੱਟ ਹੀ ਨਜ਼ਰ ਆਉਂਦੇ ਪਏ ਨੇ, ਇਹ ਥੋੜੀ ਮਹਿਸੂਸ ਹੋ ਰਹੀ, ਸ਼ਾਇਦ ਆਪਣੇ ਆਪਣੇ ਕੰਮਾਂ 'ਚ ਹੋਣਗੇ।
ਹਾਂਜੀ ਹਾਂਜੀ ਹਾਂਜੀ
ਸਾਥੀਓ, ਹੋਰ ਜ਼ਿਆਦਾ ਕੋਈ ਕਹਿਣ ਦੀ ਨਹੀਂ, ਜਿੱਥੇ ਵੀ ਭਗਵਾਨ ਸੇ ਕਿਸੇ ਦੀ ਵਹਿਦੀ ਲੱਗਦੀ ਨਾ, ਹਰ ਬੰਦੇ ਦਾ ਕਿਸੇ ਨਾ ਕਿਸੇ ਪਾਰਟੀ ਸੱਜਣ ਮਿੱਤਰ ਨਾਲ ਤਾਲਮੇਲ ਹੁੰਦਾ ਹੈ।
ਹਾਂਜੀ ਠੀਕ।
ਪਰ ਮੈਂ ਤਾਂ ਬੇਨਤੀ ਸਾਥੀਓ ਇਹੀ ਕਰਾਂਗਾ, ਜਿਵੇਂ ਇੱਕ ਅੱਗੇ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਤੇ ਮਤਲਬ ਮੱਥਾ ਉੱਚਾ ਹੋਇਆ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਲੀਡਰਾਂ ਦਾ, ਸਾਰਿਆਂ ਦਾ, ਵਕਤ ਉਹੀ ਸਾਥੀਓ ਆ ਗਿਆ ਨੇ। ਇਹ ਅਣਖ ਦੀ ਲੜਾਈ ਹੈ, ਅਣਖ ਦੀ ਲੜਾਈ ਜੇ ਇਹ ਲੜਾਈ ਅਸੀਂ ਆਪਣੀ ਸਮਝਾਂਗੇ, ਕਾਂਗਰਸ ਦੀ ਸਮਝਾਂਗੇ, ਅਸੀਂ ਇਹ ਨਾ ਵੇਖੀਏ ਕਿ ਉਹ ਯਾਰ ਆਹ ਨਹੀਂ ਖਲੋਣਾ ਤੇ ਉਹ ਖਲੋਣਾ, ਆਹ ਨਹੀਂ ਖਲੋਣਾ ਤੇ ਉਹ ਖਲੋਣਾ। ਇਹ ਲੜਾਈ ਕਾਂਗਰਸ ਦੀ। ਤੇ ਮੈਂ ਤੁਹਾਨੂੰ ਬੇਨਤੀ ਇਹੀ ਕਰਾਂਗਾ ਕਿ ਅੱਜ ਅਸੀਂ ਸਾਰੇ ਰਲ ਮਿਲ ਕੇ ਇਹ ਫਰਜ਼ ਮੁਖਤਿਆਰ ਸਿੰਘ ਆਰੇ ਵਾਲਾ ਨਾ ਸਮਝੀਏ ਜਾਂ ਬਲਾਕ ਸੰਮਤੀ ਵਾਲਾ ਆਰੇ ਵਾਲਾ ਨਾ ਸਮਝੀਏ, ਇਹ ਲੜਾਈ ਆਪਣੀ ਹੈ।
ਚਲੋ ਕੋਈ ਨਹੀਂ ਜੀ, ਉਹ ਕਰਵਾਣੇ ਮਸਲਾ ਹੱਲ ਤੁਹਾਡਾ ਕਰਵਾਣੇ।
ਤੇ ਜਿੱਥੇ ਵੀ ਸਾਥੀਓ ਵਹਿਦੀ ਕਿਸੇ ਦੀ ਲੱਗਦੀ ਏ, ਇਹ ਪੁਰ ਜ਼ੋਰ ਨਾਲ ਅਸੀਂ ਰਿਸ਼ਤੇਦਾਰੀ, ਸੱਜਣ, ਮਿੱਤਰ, ਬੇਲੀ, ਕੋਈ ਪਿੰਡਾਂ ਦੇ ਅੰਦਰ ਥੋੜ੍ਹੇ ਬਹੁਤੇ ਰੋਸ ਗਿਲਵੇ ਸ਼ਿਕਵੇ ਵੀ ਹੁੰਦੇ ਨੇ, ਉਹਨਾਂ ਸਾਰਿਆਂ ਦੇ ਆਪਸੀ ਦੂਰ ਕਰਕੇ, ਕਿਉਂ ਕਿ ਉਹਨਾਂ ਨੂੰ ਨਾਲ ਆਪਾਂ ਪਿੰਡ ਵਾਲਿਆਂ ਨੇ ਮੇਲਣਾ। ਹੁਣ ਜੇ ਜ਼ਿਲ੍ਹਾ ਪ੍ਰੀਸ਼ਦ ਨੂੰ ਵੇਖੀਏ ਤਾਂ ਕਾਫੀ ਲੰਮਾ ਚੌੜਾ ਹੋਇਆ ਏਰੀਆ ਹੈ, ਹਰ ਥਾਂ ਤੇ ਕਈ ਜਗ੍ਹਾ ਤੇ ਸ਼ਾਇਦ ਇਹ ਨਾ ਪੜ ਸਕਣ, ਆਪਾਂ ਹੀ ਅਪੜਾਂਗੇ। ਬਲਾਕ ਸੰਮਤੀ ਹੈ, ਇਹਨਾਂ ਨੂੰ ਵੀ ਭੱਜ ਦੌੜ ਨਹੀਂ ਹੋ ਸਕਦੀ, ਕਿਸੇ ਸਾਥੀ ਕੋਲ ਗਿਲਾ ਸ਼ਿਕਵਾ ਨਾ ਅੱਪੜ ਸਕਣ। ਉਹ ਸਾਰੇ ਗਿਲੇ ਸ਼ਿਕਵੇ ਸਾਥੀਓ ਛੱਡ ਕੇ ਇਹ ਇੱਕ ਲੜਾਈ ਜਿਹੜੀ ਆਪਾਂ ਲੜਨ ਜਾ ਰਹੇ ਹਾਂ, ਉਹ ਆਪਣੀ ਸਮਝੇ ਕਿ ਮੈਂ ਲੜਦਾ ਪਿਆ, ਇਹ ਮੇਰਾ ਮਤਲਬ ਇੱਜ਼ਤ ਦਾ ਸਵਾਲ ਹੈ, ਤਾਂ ਸਾਥੀਓ ਕਾਮਯਾਬੀ ਆਪਾਂ ਤਾਂ ਹਾਸਲ ਕਰਨੇ ਆ। ਹਾਲਾਤ ਵਧੀਆ ਪੂਰੇ ਪੰਜਾਬ ਦੇ ਅੰਦਰ, ਜੋ ਕੁਛ ਹੁਣ ਮੈਂ ਨਾ ਕਿਹਾ ਕਿਸੇ ਤਰ੍ਹਾਂ, ਜੋ ਸਰਕਾਰ ਇਸ ਵੇਲੇ ਚੱਲ ਰਹੀ ਉਹ ਆਪਾਂ ਸਾਰਿਆਂ ਨੂੰ ਪਤਾ ਵੀ ਉਹ ਸਰਕਾਰ ਦੀ ਕਾਰਗੁਜ਼ਾਰੀ ਤੇ ਕਿੰਨੇ ਕੁ ਲੋਕ ਸੁਖੀ ਨਹੀਂ। ਸੁਖੀ ਹੋਣਗੇ ਤਾਂ ਉਹੀ ਹਨ ਜਿਹੜੇ ਸਰਮਾਏਦਾਰ ਕਿਤੇ ਨੇੜੇ ਬੈਠੇ ਨੇ, ਜਿੱਥੇ ਕਿਸੇ ਨੂੰ ਲੁੱਟਣ ਦਾ ਮੌਕਾ ਮਿਲਦਾ। ਨਹੀਂ ਤਾਂ ਆਮ ਸਾਥੀਓ ਜਿਹੜੀ ਪਬਲਿਕ ਹੈ ਉਹ ਉਹਨਾਂ ਲੋਕਾਂ ਤੇ ਰਾਜੀ ਕੋਈ ਨਹੀਂ। ਬੰਦੇ ਕੋਈ ਵੀ ਖੜਾ ਹੋਵੇ, ਪਰ ਉਸ ਪਾਰਟੀ ਵਾਲਾ ਜਿਹੜਾ ਖੜਾ ਹੈ, ਲੋਕ ਨਾ ਪੂਰੀ ਤਰ੍ਹਾਂ ਉਹਨਾਂ ਦੇ ਮੂੰਹ ਤੋੜ ਜਵਾਬ ਦੇ ਰਹੇ ਨੇ ਕਿ ਸਾਥੀਓ ਕੀ ਕੱਲ੍ਹ ਦਿਹਾੜਾ ਤਬਾਹੀ ਮਚ ਗਈ ਇਲਾਕੇ ਦੇ ਅੰਦਰ, ਫਸਲਾਂ ਤਬਾਹ ਹੋ ਗਈਆਂ ਬੁਰੀ ਤਰ੍ਹਾਂ, ਕਿਸੇ ਦੇ ਮਕਾਨ ਡਿੱਗ, ਅੱਜ ਤੱਕ ਵੀ ਲੋਕ ਕੋਈ ਬਾਹਰ ਬੈਠੇ ਤੇ ਅੱਜ ਤੱਕ ਕੀ ਉਹਨੂੰ ਸੰਭਾਲਿਆ? ਕੋਈ ਸੰਭਾਲਿਆ ਨਹੀਂ। ਤੇ ਨਿਰਾ ਐਵੇਂ ਕਾਰ ਤੇ ਆ ਜਾਣਾ ਤੇ ਫੰਨੇ ਮੈਂ ਐਮ ਐਲ ਆ, ਮੈਂ ਫਲਾਣਾ, ਮੇਰਾ ਫਲਾਣਾ, ਤੇ ਫਿਰ ਆਓ ਪਬਲਿਕ ਰਾਜੀ ਨਹੀਂ ਹੁੰਦੀ। ਸੋ ਭਗਵਾਨ ਸਿੰਘ ਤੇਰੀ ਸੁਰਤੀ ਹੋਰ ਦੇ।
ਬਿਜਲੀ ਦਾ ਨਿੱਜੀਕਰਨ ਹੋ ਰਿਹਾ ਜੀ, ਬਿਜਲੀ ਦਾ ਨਿੱਜੀਕਰਨ ਹੋ ਰਿਹਾ ਔਰ ਦੋ ਹਜ਼ਾਰ ਪੱਚੀ ਦਾ ਜਿਹੜਾ ਖਰੜਾ ਆਪਣੇ ਭਗਵੰਤ ਮਾਨ ਸਰਕਾਰ ਦੇ ਕੋਲ ਪਿਆ। ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਬੇਨਤੀ ਹੈ ਵੀ ਆਪਾਂ ਇਹਦੇ ਪ੍ਰਤੀ ਆਵਾਜ਼ ਨੂੰ ਬੁਲੰਦ ਕਰੀਏ। ਹੁਣ ਸਾਡੇ ਜਿੰਨੇ ਵੀ ਸਾਥੀ ਇੱਥੇ ਖੜ੍ਹੇ ਆ, ਸਾਰਿਆਂ ਦੇ ਤਕਰੀਬਨ ਸਮਾਰਟ ਮੀਟਰ ਲੱਗੇ ਹੋਏ ਆ ਜੀ। ਉਹ ਸਮਾਰਟ ਮੀਟਰ ਦਾ ਬਿੱਲ ਲਗਭਗ ਛੱਤੀ ਛੱਤੀ ਹਜ਼ਾਰ, ਪੈਂਤੀ ਪੈਂਤੀ, ਬਾਈ ਬਾਈ ਹਜ਼ਾਰ, ਵੀਹ ਵੀਹ ਹਜ਼ਾਰ ਰੁਪਇਆ ਬਿੱਲ ਆਇਆ ਹੋਇਆ ਜੀ ਇੱਕ ਇੱਕ ਮਹੀਨੇ ਦਾ। ਬੜੇ ਬੁਰੇ ਹਾਲ ਹੋਏ ਪਏ ਜੀ ਮੀਟਰਾਂ ਨੂੰ ਲੈ ਕੇ। ਔਰ ਸਾਡੀ ਬੇਨਤੀ ਹੈ ਵੀ ਕਾਂਗਰਸ ਪਾਰਟੀ ਇਸ ਪ੍ਰਤੀ ਆਵਾਜ਼ ਬੁਲੰਦ ਕਰੇ ਔਰ ਜਿਹੜਾ ਭਗਵੰਤ ਮਾਨ ਸਰਕਾਰ ਕੋਲ ਖਰੜਾ ਆਇਆ ਹੋਇਆ ਉਹਨੂੰ ਰੱਦ ਕਰੇ। ਆ ਪਿੱਛੇ ਜਿਹਾ ਸਾਡਾ ਰੇਲ ਰੋਕੋ ਅੰਦੋਲਨ ਸੀਗਾ, ਅਸੀਂ ਦੋ ਘੰਟੇ ਰੇਲਾਂ ਜਾਮ ਕਰਨੀਆਂ ਸੀਗੀਆਂ ਔਰ ਦੋ ਘੰਟੇ ਦੇ ਵਿੱਚ ਸਵੇਰੇ ਪੰਜ ਵਜੇ ਸਾਡੇ ਘਰੇ ਪੁਲਿਸ ਆ ਕੇ ਬਹਿ ਗਈ, ਡਿਟੇਨ ਕਰ ਲਿਆ ਸਾਨੂੰ ਸਵੇਰੇ ਸਵੇਰੇ। ਔਰ ਡਿਟੇਨ ਕਰਕੇ ਦੋ ਘੰਟੇ ਦਾ ਸਾਡਾ ਜਿਹੜਾ ਪ੍ਰੋਟੈਸਟ ਸੀ, ਉਹ ਵੀ ਨਹੀਂ ਆਉਣ ਦਿੱਤਾ। ਇੰਨੀ ਨਿਕੰਮੀ ਸਰਕਾਰ, ਔਰ ਇਸ ਟਾਈਮ ਸਰਕਾਰ ਵੀ ਪੂਰੀ ਡਰੀ ਹੋਈ ਹੈ। ਔਰ ਸਾਡੀ ਬੇਨਤੀ ਇਹ ਹੈ ਵੀ ਕਾਂਗਰਸ ਪਾਰਟੀ ਇਸ ਪ੍ਰਤੀ ਆਵਾਜ਼ ਨੂੰ ਬੁਲੰਦ ਕਰੇ ਔਰ ਇਹ ਜਿਹੜਾ ਖਰੜਾ ਹੈ ਉਹਨੂੰ ਰੱਦ ਕਰੇ। ਹਾਂਜੀ।
ਵਾਹ ਬਈ, ਠੀਕ ਹੈ, ਬਹੁਤ ਬੜੀ ਵਧੀਆ, ਸਹੀ ਗੱਲ ਹੈ।
ਤੇ ਆਪਾਂ ਵੇਖਿਆ ਹਰ ਪੱਖੋਂ ਫੇਲ ਹੋ ਚੁੱਕੀ ਹੈ। ਇਹਨਾਂ ਨੇ ਪੰਜਾਬ ਦੇ ਸਿਰ ਪਹਿਲਾਂ ਹੀ ਇੰਨਾ ਕਰਜ਼ਾ ਚੜਾਤਾ ਔਰ ਹੁਣ ਇਹ ਜਿਹੜਾ ਬਾਈ ਜੀ ਦੱਸ ਰਹੇ ਕਿ ਬਿਜਲੀ ਨੂੰ ਵੀ ਉਹ ਨਿੱਜੀਕਰਨ ਕਰਨਾ ਚਾਹੁੰਦੇ ਆ। ਕਾਂਗਰਸ ਪਾਰਟੀ ਤੁਹਾਡੇ ਨਾਲ ਹੈ, ਜਿੱਥੋਂ ਤੱਕ ਲੋੜ ਪਏਗੀ, ਜਿੱਥੋਂ ਤੱਕ ਸੰਘਰਸ਼ ਕਰਨਾ ਪਿਆ, ਅਸੀਂ ਤੁਹਾਡੇ ਨਾਲ ਖੜੇ ਹਾਂ।
ਵਾਹ ਬਈ, ਠੀਕ ਹੈ।
ਔਰ ਇਹ ਆਪਾਂ ਜਿਹੜਾ ਪੰਜਾਬ ਦੇ ਵਿੱਚ ਬਿਜਲੀ ਦਾ ਨਿੱਜੀਕਰਨ ਇਹ ਨਹੀਂ ਹੋਣ ਦਿਆਂਗੇ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਬੇਚਿੰਤ ਹੋ ਜਾਓ, ਅਸੀਂ ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ।